ਕੋਈ ਗੱਡੀ ਮੰਗਦਾ ਸੀ ਰੱਬ ਤੋਂ ਕਹਿੰਦਾ ਮਹਾਰਾਜ ਮੈਨੂੰ ਗੱਡੀ ਮਿਲ ਜੇ ਕਿਸੇ ਮਹਾਪੁਰਖ ਨੇ ਕਿਹਾ ਵੀ ਇੰਨੇ ਪਾਠ ਕਰ ਲੈ ਗੱਡੀ ਮਿਲ ਜਾਣੀ ਹੈ ਪਾਠ ਵੀ ਉਹਨੇ ਕੀਤੇ ਗੱਡੀ ਫਿਰ ਨਾ ਮਿਲੀ ਕਹਿੰਦਾ ਅੱਜ ਤੇ ਬਾਅਦ ਮੈਂ ਪਾਠ ਨਹੀਂ ਕਰਦਾ ਗੁਰਦੁਆਰੇ ਵੀ ਨਹੀਂ ਜਾਂਦਾ ਘਰ ਦੇ ਕਹਿੰਦੇ ਚੱਲ ਪਾਠ ਨਹੀਂ ਕਰਨਾ ਗੁਰਦੁਆਰੇ ਤਾਂ ਚੱਲ ਜਾ ਕਹਿੰਦਾ ਹਾਂ ਗੁਰਦੁਆਰੇ ਚੱਲ ਜਾਵਾਂਗਾ ਪਾਠ ਨਹੀਂ ਕਰਦਾ ਮੈਂ ਉਹ ਤਾਂ ਗੱਡੀ ਨਹੀਂ ਮਿਲੀ ਬੈਠਿਆ ਮਹਾਰਾਜ ਦੇ ਅੱਗੇ ਹੁਣ ਧਿਆਨ ਗੱਡੀ 'ਚ ਆ ਵੀ ਗੱਡੀ ਨਹੀਂ ਮਿਲੀ ਪਾਠਵੱਲ ਕੋਈ ਧਿਆਨ ਨਿਹਰਬਵੱਲ ਕੋਈ ਧਿਆਨ ਇੱਕ ਆਇਆ ਬੰਦਾ ਬੜਾ ਅਮੀਰ ਦੋ ਜਣਿਆਂ ਨੇ ਫੜਿਆ ਹੋਇਆ ਉਹਨੂੰ ਜਿਹੜੀ ਗੱਡੀ ਉਹ ਮੰਗਦਾ ਸੀ ਉਸੇ ਗੱਡੀ 'ਚ ਆਇਆ ਦੇਖਦਾ ਕਹਿੰਦਾ ਉਹੀ ਗੱਡੀ ਹੈ ਜਿਹੜੀ ਮੈਂ ਮੰਗੀ ਉਸੇ ਗੱਡੀ 'ਚ ਆ ਕੇ ਦੋ ਜਣਿਆਂ ਨੇ ਫੜਿਆ ਹੋਇਆ ਬੀਲ ਚੇਅਰ ਤੇ ਭੱਜ ਕੇ ਉਹਦੇ ਕੋਲ ਆ ਗਿਆ ਕਹਿੰਦਾ ਵੀ ਕਿੰਨੇ ਦੀ ਗੱਡੀ ਲਈ ਬਹੁਤ ਵਧੀਆ ਗੱਡੀ ਹੈ ਤੁਹਾਡੇ ਕੋਲ ਜਿਹੜਾ ਵੀਲਚੇਅਰ ਤੇ ਬੈਠਿਆ ਸੀ ਉਹ ਕਹਿੰਦਾ ਵੀ ਗੱਡੀ ਤੂੰ ਰੱਖ ਲੈ ਮੈਨੂੰ ਤੰਦਰੁਸਤੀ ਦਵਾ ਦੇ ਗੱਜਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਉਹ ਕਹਿੰਦਾ ਗੱਡੀ ਵੀ ਹੈਗੀ ਆ ਪੈਸਾ ਵੀ ਆ ਨੌਕਰ ਚੱਕਰ ਸਭ ਕੁਝ ਹੈ ਮੈਂ ਆਪਣੇ ਪੈਰਾਂ ਦੇ ਤੁਰ ਨਹੀਂ ਸਕਦਾ ਚੰਗਾ ਖਾ ਨਹੀਂ ਸਕਦਾ ਡਾਕਟਰਾਂ ਨੇ ਖਾਣਾ ਬੰਦ ਕਰਤਾ